બસ ਦਾ ਐਕਸੀਡੈਂਟ ਹੋਇਆ ਇਹ ਆਪਣਾ ਜਿਹੜਾ ਬਟਾਲਾ ਕਾਦਿਆਂ ਰੋਡ ਹੈ ਉਸ ਰੋਡ ਤੇ ਉੱਤੇ ਦਾ ਪ੍ਰੀਲੀਮਨਰੀ ਤੌਰ ਤੇ ਇਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ ਸੋ ਦਿਨ ਕੈਸ਼ੁਐਲਟੀ ਇਸ ਇਹਦੇ ਵਿੱਚ ਰਿਪੋਰਟਡ ਹੈਗੀਆਂ ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹਾ ਕ੍ਰਿਟੀਕਲ ਹੈ 4 ਹੈਵ ਆਨ ਆਲਰੇਡੀ ਸ਼ਿਫਟਡ ਟੂ ਅਮਰitsar 4 ਦੋ ਜਿਹੜੇ ਹੈਗੇ ਨੇ ਉਹਨਾਂ ਦਾ ਇਲਾਜ ਮੋਹਲ ਜਿਹਾ ਚੱਲਦਾ ਪਿਆ ਤਾਂ ਉਹਨਾਂ ਨੂੰ ਵੀ ਮੋਸਟ ਲਾਈਕਲੀ ਰੀਸੈਂਡਿੰਗ ਟੂ ਅਮਰitsar ਐਂਡ ਬਾਕੀ ਇਥੇ ਹੋਰ 11 12 ਬੰਦੇ ਐ ਸੋ ਦੇ ਹੈਵ ਸਟੇਨ ਮਾਈਨਰ ਇੰਜਰੀਜ਼ ਦੇ ਆਰ ਸਟੇਬਲ ਦੱਸ ਦੱਸਿਆ ਜਾ ਰਿਹਾ ਜੀ ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਨਾਲ ਚੱਲਦੀ ਸੀ ਅੱਜ ਵੀ ਸਵਾਰੀ ਹੈ ਕਹਿੰਦੇ ਬਹੁਤ ਤੇਜ਼ ਰਫ਼ਤਾਰ ਆਉਂਦੀ ਹੈ ਅਸੀਂ ਉਹ ਚੈੱਕ ਕਰ ਰਹੇ ਹਾਂ ਨੇ ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਹਾਂ ਨੇ ਉਹਦੇ ਚ ਇਹ ਵੀ ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ ਉਹਦੇ ਕਰਕੇ ਉਹ ਜਾ ਕੇ ਕੰਨ ਦੇ ਵਿੱਚ ਜਾੜੀ ਬੜੀ ਤਾਂ ਪਰ ਅਸੀਂ ਇਸ ਜੀਜ਼ ਨੂੰ ਐਸਟੈਬਿਸ਼ ਕਰ ਰਹੇ ਹਾਂ ਨੇ ਪ੍ਰੋਪਰ ਇਨਵੈਸਟੀਗੇਸ਼ਨ ਇਹਦੇ ਚ ਕਰ ਰਹੇ ਹਾਂ ਨੇ ਠੀਕ ਹੈ ਥੈਂਕ ਯੂ

ਇਹ ਦੀ ਸਪੀਡ ਕਦੀ ਸੌ ਤੋਂ ਵੱਧ ਨਹੀਂ ਆਈ ਜੀਰਟੀ ਚੰਦਰ ਬਰਾਬਰ ਲੱਗ ਜੇ ਆਪਾਂ ਕਰਦੇ ਦੱਸੋ और क्या हो रहा ਬਿਲਕੁਲ ਇਹਨਾਂ ਦੇ ਨੋਟਿਸ ਤੇ ਲੈਂਦੇ ਆ ਇਹਨਾਂ ਨੇ ਲਿਖਿਆ ਵੀ 22 ਦੇ ਕਰੀ ਪੇਸ਼ੈਂਟ ਆਏ ਆ ਜਿਨ੍ਹਾਂ ਚੋਂ ਤਿੰਨ ਦੀ ਜਿਹੜੀ ਡੈਥ ਹੋ ਗਈ ਐ ਸੱਤ ਇਹਨਾਂ ਨੇ ਕਿਹਾ ਜਿਹੜੇ ਸੀਰੀਅਸਲੀ ਇੰਜਰਡ ਸੀਗੇ ਉਹ ਅਸੀਂ ਰੈਫਰ ਕਰ ਦਿੱਤੇ ਆ ਬਾਕੀ ਕੁਝ ਜਿਹੜੇ ਬਿਲਕੁਲ ਠੀਕ ਸੀ ਜਿਨ੍ਹਾਂ ਨੇ ਛੋਟੇ-ਵੱਡੇ ਸੱਟਾਂ ਸੀ ਉਹ ਆਪਣੇ ਘਰ ਚਲੇ ਗਏ ਆ ਬਾਕੀ ਪੇਸ਼ੈਂਟ ਇੱਥੇ ਜਿਹੜੇ ਪਏ ਆ ਜਿੰਨੇ ਵੀ ਪੇਸ਼ੈਂਟ ਇੱਥੇ ਹੈਗੇ ਆ ਬਿਲਕੁਲ ਜਿਹੜੇ ਆ ਬਿਲਕੁਲ ਓਕੇ ਆ ਬਿਲਕੁਲ ਠੀਕ-ਠਾਕ ਨੇ ਕੋਈ ਇਹਨਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਔਰ ਸਾਡੇ ਡਾਕਟਰ ਵੀ ਜਿਦਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੀ ਟੀਮ ਜਿਹੜ ਇਵਨ ਆਈਐਮਏ ਸਾਡੀ ਬਟਾਲਾ ਜਿਹੜੇ ਉਹਨਾਂ ਦੇ ਮੈਂਬਰਸ ਵੀ ਇੱਥੇ ਜਿਹੜੇ ਆਪਣੀ ਡਿਊਟੀ ਦੇ ਰਹੇ ਆ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ ਸਰੋਂ ਤਾਂ ਕਿੰਨੇ ਕ ਤਾਂ ਰੈਫਰ ਕੀਤੀ ਗਈ ਅੰਮ੍ਰਿਤ ਸਰ ਸੱਤ ਦੇਖੋ 7 ਬੱਚੇ ਵੀ ਬੱਚੇ ਉਹਨਾਂ ਦੇ ਬੱਚੇ ਬੱਚੇ ਵੀ ਦੋ ਹੈਗੇ ਆ ਕਿੰਨੇ ਬੱਚੇ ਹੈਗੇ ਜਾਂ ਇਹ ਇੱਕ ਜਿਆਦਾ ਨਾ ਅਡਲਟ ਹੀ ਜਿਹੜੇ ਰਹੇ ਬਹੁਤੇ ਅਡਲਟ ਆ ਬੱਚਾ ਇੱਕ ਕੋਈ ਕੈਜ਼ੁਲਟੀਆਂ ਕੈਜ਼ੁਲਟੀਆਂ ਤਿੰਨ ਜਿਹੜੀਆਂ ਸਾਡੇ ਕੋਲ ਇਸ ਵੇਲੇ ਕੈਜ਼ੁਲਟੀਆਂ ਜਿਹੜੀਆਂ ਪਈਆਂ ਪਾਜੀ ਪ੍ਰੈਜ਼ੀਡੈਂਟ ਹੋਇਆ ਬਹੁਤ ਹਾਂਜੀ ਕਿੰਨਾ ਕੁ ਟ੍ਰਾਜੇਡੀ ਹੋ ਕੇ ਆਏ ਹੋ ਫੈਮਲੀਆਂ ਨਾਲ ਬਿਲਕੁਲ ਵੀ ਆਏ ਹੋਗੇ ਬੜੇ ਦੁੱਖ ਦੀ ਗੱਲ ਹੈ ਜੀ ਚਾਰ ਪਰਿਵਾਰ ਜਿਹੜੇ ਨੇ ਮੈਂ ਕਹਿ ਸਕਦਾ ਵੀ ਜਿਨ੍ਹਾਂ ਦੇ ਘਰ ਦੇ ਚਿਰਾਗ ਜਿਹੜੇ ਨੇ ਅੱਜ ਡੱਥ ਹੋ ਚੁੱਕੀ ਹੈ ਚਾਰ ਜੀਆਂ ਦੀ ਔਰ ਕਈ ਜ਼ਖਮੀ ਵੀ ਨੇ ਪਰਮਾਤਮਾ ਅਗੇ ਇਹੋ ਅਰਦਾਸ ਬੇਨਤੀ ਕਰਦੇ ਜਿਹੜੇ ਸੀਰੀਅਸ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਚੰਡੀਗੜ੍ਹ ਵੀ ਭੇਜੇਗੇ ਜੀ ਜੀ ਹਾਂ ਹਾਂਜੀ ਅਮ੍ਰਿਤਸਰ ਭੇਜੇਗੇ ਨੇ ਉਹ ਸੀਰੀਅਸ ਮੋੜ ਤੇ ਨੇ ਥੋੜਾ ਜਿਆ ਉਹਨਾਂ ਨੂੰ ਡਾਕਟਰ ਸਾਹਿਬ ਹੋਣੇ ਮੇਰੀ ਉੱਥੇ ਵੀ ਗੱਲ ਹੋ ਰਹੀ ਹੈ ਔਰ ਸਾਡੀਆਂ ਪ੍ਰੋਪਰਲੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਪ੍ਰੋਪਰ ਲੱਗੀਆਂ ਨੇ ਇੱਥੇ ਵੀ ਟੀਮਾਂ ਤਿਆਰ ਨੇ ਕਿਸੇ ਵੀ ਕਿਸਮ ਦੀ ਪੇਸ਼ੈਂਟ ਨੂੰ ਜਿਹੜੀ ਦਿੱਕਤ ਨਹੀਂ ਆਉਂਦੀ ਦਿੱਤੀ ਜਾ